ਲੋਕ ਹਿੱਤ, ਲੋਕਾਂ ਦੀ ਆਵਾਜ਼।
ਚੇਅਰਮੈਨ ਸਾਹਿਬ, ਅੱਜ ਹਲਕਾ ਖੇਮਕਰਨ ਦੇ ਬਲਾਕ ਵਲਟੋਹਾ 'ਚ ਲਾਲਜੀਤ ਸਿੰਘ ਭੁੱਲਰ ਦੀਆਂ ਬਹੁਤ ਮੀਟਿੰਗਾਂ ਸੀ। ਵਿਧਾਇਕ ਸਰਵਣ ਸਿੰਘ ਧੁੰਦ ਦੇ ਨਾਲ ਤੁਸੀਂ ਆਏ ਹੋ ਪਿੰਡਾਂ 'ਚ, ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਜੀ ਲੋਕਾਂ ਦਾ?
ਹੁੰਗਾਰਾ ਬਹੁਤ ਵਧੀਆ ਮਿਲਿਆ ਵਾ। ਪਿੰਡਾਂ ਦੇ ਵਿੱਚ ਬਹੁਤ ਲੋਕਾਂ ਦਾ ਉਤਸ਼ਾਹ ਵਾ, ਲੋਕ ਆਮ ਪਾਰਟੀ ਦੇ ਕੰਮਾਂ ਤੋਂ ਖੁਸ਼ ਆ। ਲੋਕ ਜਿਹੜੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ ਵੋਟਾਂ 'ਚ ਆਪਣਾ ਆਮ ਪਾਰਟੀ ਨੂੰ ਪਾਉਣ ਵਾਸਤੇ।
ਜਿੱਦਾਂ ਆਹ ਲਹਿਰ ਜਿਹੜੀ ਚੱਲੀ ਆ ਪੰਥ ਦੇ ਨਾਂ 'ਤੇ, ਟਰਮ ਅਕਾਲੀ ਦਲ 'ਤੇ ਲੜ ਰਹੇ ਆ ਅੰਮ੍ਰਿਤਪਾਲ ਜੀ ਅਤੇ ਕੁਲਬੀਰ ਜੀਰਾ ਵੀ ਆਪਣੇ ਆਪ ਨੂੰ ਪੰਥਕ ਕਹਿੰਦਾ ਵੀ, ਇਹ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਵੀ ਜਿਹੜਾ ਪੰਥਕ ਵਰਸਸ ਹੋ ਰਹੀ ਹੈ ਇਲੈਕਸ਼ਨ, ਇਹ ਮਤਲਬ ਇਹ ਇਹ ਕੀ ਕਹਿਣਾ ਚਾਹੁੰਦੇ ਇਸ ਬਾਰੇ?
ਜਿਹੜੀ ਆ ਪੰਥਕ ਵੋਟ ਹੈ, ਜਿਹੜੀ ਪੰਥਕ ਵੋਟ ਤੇ ਆਪਣੇ ਨਾਲ ਵੀ ਹੈਗੀ, ਉਹ ਵੀ ਚਲੋ ਆਪੋ ਆਪਣਾ ਅਧਿਕਾਰ ਆ, ਹਰ ਇੱਕ ਨੂੰ ਵੋਟ ਮੰਗਣ ਦਾ, ਕੋਈ ਵੀ ਖਲੋ ਸਕਦਾ ਵਾ। ਉਹਨਾਂ ਦਾ ਵੀ ਅਧਿਕਾਰ ਆ ਆਪਣਾ ਖਲੋਣ ਦਾ। ਬਾਕੀ ਜਿਹੜਾ ਹੈਗਾ ਵਾ ਲੋਕਾਂ ਦਾ ਰੁਝਾਨ, ਜਿਹੜਾ ਆਪਣਾ ਖੇਮਕਰਨ ਹਲਕਾ, ਇਹਦੇ ਵਿੱਚ ਰੁਝਾਨ ਜ਼ਿਆਦਾ ਆਮ ਪਾਰਟੀ ਵਾਲੇ ਆ। ਉਹਨਾਂ ਨਾਲ ਘੱਟ ਆ, ਕਾਂਗਰਸ ਵਾਲੇ ਵੀ ਘੱਟ ਆ, ਅਕਾਲੀ ਦਲ ਵਾਲੇ ਵੀ ਲੋਕ ਘੱਟ ਆ, ਅੰਮ੍ਰਿਤਪਾਲ ਨਾਲ ਵੀ ਲੋਕ ਵਿੱਚ ਹੈਗੇ ਪਰ ਘੱਟ ਨੇ।
ਜੀ, ਅਕਾਲੀ ਦਲ ਦੇ ਥੋੜ੍ਹੇ ਦਿਨਾਂ ਤੋਂ ਬੜੇ ਲੋਕ ਛੱਡ ਛੱਡ ਕੇ ਆਏ ਆ ਰਹੇ ਆ। ਅੱਜ ਵੀ ਤੁਸੀਂ ਗੱਲ ਕਰਦੇ ਹੋ, ਕੋਈ ਬੰਦੇ ਛੱਡ ਕੇ ਆਏ ਆ ਬੱਲਿਆਂ ਵਾਲੇ। ਮਤਲਬ ਇਹ ਮਤਲਬ ਇਹ ਅਕਾਲੀ ਦਲ ਨੂੰ ਕਿਉਂ ਲੋਕ ਜ਼ਿਆਦਾ ਛੱਡ ਕੇ ਆ ਰਹੇ ਆ ਆਮ ਪਾਰਟੀ 'ਚ?
ਅਕਾਲੀ ਦਲ ਤੋਂ ਲੋਕਾਂ ਨੇ ਵੇਖ ਲਿਆ, ਅਕਾਲੀ ਦਲ ਜਿਹੜੀ ਹੈਗੀ ਹੈ ਕਿ ਇੱਕ ਪਾਰਟੀ ਜਿਹੜੀ ਆ, ਅਕਾਲੀ ਦਲ ਪਾਰਟੀ ਦੀ ਇੱਕ ਇੱਕ ਇਹ ਜਿਵੇਂ ਲਿਮਟਿਡ ਨਹੀਂ ਹੁੰਦੀ ਕੰਪਨੀਆਂ ਬਣੀਆਂ, ਜਿਵੇਂ ਪਹਿਲਾਂ ਪ੍ਰਭਾਤ ਕੰਪਨੀ ਹੁੰਦੀ, ਹੋਰ ਕੰਪਨੀ ਹੁੰਦੀ ਸੀ, ਹੁਣ ਅਕਾਲੀ ਦਲ ਜਿਹੜੀ ਬਾਦਲ ਹੈ ਲਿਮਟਿਡ ਕੰਪਨੀ ਬਣ ਕੇ ਰਹਿ ਗਈ, ਅਕਾਲੀ ਦਲ ਨਹੀਂ ਹੈਗਾ। ਇਹ ਜਦੋਂ ਮਰਜ਼ੀ ਆ ਇਹਨਾਂ ਨਾਲ ਬੰਦੇ ਤੁਸੀਂ ਦੇਖ ਲਓ, ਵੱਡੇ ਵੱਡੇ ਬੰਦੇ ਸਾਰੇ ਇਹਨਾਂ ਨਾਲੋਂ ਆ ਗਏ ਆ, ਜਿਵੇਂ ਤਲਵੀਰ ਕਾਜ ਚੱਕ ਵੀ ਆ ਗਿਆ ਵਾ, ਹੁਣ ਵੀ ਅੱਜ ਵੀ ਬੱਲੇ ਵਾਲੇ ਵੀ ਮਨਦੀਪ ਸਰਪੰਚ ਜਿਹੜਾ ਉਹ ਵੀ ਆ ਗਿਆ ਵਾ। ਤੇ ਹੋਰ ਆ ਕੱਲ੍ਹ ਪਰਸੋਂ ਜਿਹੜੇ ਆਪਣਾ ਚੇਅਰਮੈਨ ਸੀ ਆਪਣਾ ਅਮਰਿੰਦਰ ਕਾਜੀ ਚੱਕ ਪ੍ਰਧਾਨ ਤੇ ਨਾਲ ਸਰਪੰਚ ਵੀਰ ਵਾਲੇ ਨਾਲ ਹੋਰ ਸਰਪੰਚ ਕਿੰਨੇ ਆ ਗਏ ਆ ਸਾਰੇ ਵੀ। ਅਕਾਲੀ ਦਲ ਨਾਲ ਲੋਕਾਂ ਦਾ ਨਾ ਮੋਹ ਭੰਗ ਹੋ ਗਿਆ ਅਕਾਲੀ ਦਲ ਤੋਂ, ਲਿਮਟਿਡ ਕੰਪਨੀ ਆ, ਅਕਾਲੀ ਦਲ ਨਹੀਂ ਰਹਿ ਗਿਆ।
ਜੱਸ ਭਾਜੀ, ਤੁਸੀਂ ਪਿੰਡਾਂ 'ਚ ਰਹਿੰਦੇ ਹੋ, ਜਿਹੜਾ ਮਤਲਬ ਪਿੰਡਾਂ ਦੇ ਵਿੱਚ ਕਿੱਦਾਂ ਦਾ ਰੁਝਾਨ ਆ ਇਲੈਕਸ਼ਨ ਨੂੰ ਲੈ ਕੇ ਲੋਕਾਂ ਦਾ? ਲੋਕਾਂ 'ਚ ਉਤਸ਼ਾਹ ਕਿ ਜਾਂ ਵੇਖਣ ਨੂੰ ਲੱਗਦਾ ਵੀ ਫਿੱਕਾ ਫਿੱਕਾ ਉਤਸ਼ਾਹ?
ਨਹੀਂ ਭਾਜੀ, ਬਹੁਤ ਅੱਛਾ ਜੀ। ਆਮ ਪਾਰਟੀ ਦੇ ਲੋਕ ਬੜੇ ਸਿਆਣੇ ਆ ਭਾਜੀ। ਲੋਕ ਜਿਹੜੇ ਉਹ ਵੇਂਹਦੇ ਆ ਵੀ ਤਿੰਨ ਸਾਲ ਜੇ ਸਰਕਾਰ ਰਹਿੰਦੀ ਹੈ ਤੇ ਜਿਹੜਾ ਕੰਮ ਹੁੰਦਾ ਇਹ ਪਤਾ ਨਹੀਂ ਕਿਹੜੇ ਵੇਲੇ ਪੈ ਜਾਣਾ ਉਹ। ਇਸ ਕਰਕੇ ਝਾੜੂ ਦੇ ਨਾਲ ਨਾਲੇ ਝਾੜੂ ਦੇ ਨਾਲ ਲੋਕ ਕੰਮਾਂ ਤੋਂ ਖੁਸ਼ ਆ। ਦੂਜੀ ਗੱਲ ਭਾਜੀ, ਬਿਜਲੀ ਬਹੁਤ ਵਧੀਆ ਆਉਣ ਡਈ। ਜਿਹੜੇ ਕਿਸਾਨ ਆ ਉਹ ਦਿਨੇ ਦਿਨੇ ਆਪਣੇ ਆਪ ਮੋਟਰ ਨਾਲ ਪੈਲੀ ਭਰ ਕੇ ਰਾਤ ਨੂੰ ਅਰਮਾਨ ਨਾਲ ਸੌਂਦੇ ਆ ਤੇ ਇਸ ਕਰਕੇ ਉਹ ਬਹੁਤ ਖੁਸ਼ ਆ।
ਇਹ ਜਿਹੜਾ ਭਾਜਪਾ ਦੀ ਪਿੰਡਾਂ 'ਚ ਵੋਟ ਮਿਲੂ ਭਾਜਪਾ ਨੂੰ?
ਭਾਜੀ, ਇੱਕਾ ਦੁੱਕਾ ਵੋਟ ਪਊਗੀ, ਕੋਈ ਵਧੀਆ ਨਹੀਂ ਇਹਨਾਂ ਦਾ ਹੈ ਨਹੀਂ ਗਾ। ਮੇਰੇ ਹਿਸਾਬ ਨਾਲ ਖੇਮਕਰਨ ਹਲਕੇ ਦੇ ਵਿੱਚ ਬਿਲਕੁਲ ਘੱਟ ਵੋਟ ਪਊ।
ਤੁਹਾਡੇ ਹਿਸਾਬ ਨਾਲ ਫਿਰ ਆਪਣਾ ਖੇਮਕਰਨ ਜਾਂ ਲੋਕ ਸਭਾ ਖਡੂਰ ਸਾਹਿਬ ਤੋਂ ਮੈਂ ਕਿਹੜਾ ਉਮੀਦਵਾਰ ਜਿੱਤੂਗਾ?
ਸਰ, ਆਪਣੇ ਲਾਲਜੀਤ ਸਿੰਘ ਭੁੱਲਰ ਮਤਲਬ ਪਹਿਲੇ ਨੰਬਰ ਤੇ ਰਹਿਣਗੇ, ਇਹ ਗਰੰਟੀ ਗੱਲ ਆ ਵੀ ਲਾਲਜੀਤ ਸਿੰਘ ਭੁੱਲਰ ਸੀਟ ਨਿਕਲ ਗਈ।
ਤੇ ਅਕਾਲੀ ਦਲ ਕਿੰਨੇ ਨੰਬਰ ਤੇ ਰਹੂ?
ਸਰ, ਅਕਾਲੀ ਦਲ ਮੇਰੇ ਹਿਸਾਬ ਨਾਲ ਤੀਜੇ ਜਾਂ ਚੌਥੇ ਨੰਬਰ ਤੇ।